ਐਸ ਨਗਰ ਤੇ ਵਸਦੇ ਐ। ਉਧਰ ਮੈਦਾਨ ਦੇ ਵਿੱਚ ਕੁਸ਼ਤੀਆਂ ਸ਼ੁਰੂ ਹੋਈਆਂ। ਕਹਿੰਦਾ ਸ਼ੀਂਹ ਕੁੱਖੋਂ ਜੰਮਿਆ,
ਬੱਬਰ ਸ਼ੇਰ ਹੀ ਬਣਦਾ ਏ।
ਆਈ ਕੋਬਰੇ ਨਾਗ ਦਾ ਬੱਚਾ,
ਉਹ ਵੱਡਾ ਹੋ ਕੇ ਫਣ ਹੀ ਤਣਦਾ ਏ।
ਤੇ ਬਾਜ਼ਾਂ ਤੋਂ ਬਾਜ਼ ਹੀ ਜੰਮਦੇ। ਉਧਰ 31,000 ਰੁਪਏ ਦੇ ਸਹਿਯੋਗ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਜੀਤ ਸਿੰਘ ਜੀ ਸਰਪੰਚ ਜੌਲੂਵਾਲ ਤੇ ਉਹਨਾਂ ਦੀ ਟੀਮ ਵੱਲੋਂ 31,000। ਹੋਵੇ ਕੁਸ਼ਤੀ, ਬੱਬਰ।
ਦਿਲ ਚਾਹੀਦਾ
ਨਾਨਕ ਤੀਰਥ ਫਗਵਾੜਾ, ਕਰਨ ਪੀਏਪੀ ਗੌਰਵ ਮਾਛੀਵਾੜਾ ਤੇ ਗੱਲਾਂ ਹੋਣੀਆਂ।
ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਗਿੱਲ, ਉਹਨਾਂ ਦੇ ਲਖਤੇ ਜਿਗਰ ਸਾਡੇ ਦਰਮਿਆਨ ਜਿਹੜਾ ਉਚੇਚੇ ਸਿੰਘ ਜੀ ਗਿੱਲ, ਉਹਨਾਂ ਦੇ ਲਖਤੇ ਜਿਗਰ ਉਚੇਚੇ ਤੌਰ ਤੇ ਤੇਜਵੀਰ ਗਿੱਲ ਜੀ ਉਚੇਚੇ ਤੌਰ ਤੇ ਆਏ ਹੈ।
ਕੀ ਕਰ ਸਕਦੇ
ਉਧਰ ਪ੍ਰੈਸ ਮੀਡੀਆ ਤੋਂ ਆਗਾਜ਼ ਤੋਂ ਸ਼ਾਨੇ ਪੰਜਾਬ ਨਿਊਜ਼ ਤੋਂ ਸਾਡੇ ਦਰਮਿਆਨ ਪੱਤਰਕਾਰ ਭਾਈਚਾਰਾ, ਉਹਨਾਂ ਦਾ ਵੀ ਧੰਨਵਾਦ।
ਸ਼ੇਖ ਤੇ ਸਾਹਿਲ ਕੋਹਾਲੀ, ਇਹ ਪਹਿਲਵਾਨ ਤਿਆਰ ਹੋ ਕੇ ਨੇੜੇ ਰਹੋ। ਬਾਕੀ ਜਿਹੜੀਆਂ ਚਾਰ ਪੰਜ ਕੁਸ਼ਤੀਆਂ ਅਸੀਂ ਇਹ ਕੁਸ਼ਤੀਆਂ ਤੋਂ ਬਾਅਦ ਲਾ ਦੇਣੀਆਂ, ਨੋਟ ਕਰਿਓ।
ਹੈਲੋ।
ਉਧਰ ਕਹਿੰਦੇ ਖਿਦਰਾਬਾਦ ਦੀ ਧਰਤੀ 13 ਤੇ 14 ਤਰੀਕ ਹੋਏਗੀ ਸਤੰਬਰ ਮਹੀਨੇ ਦੀ। ਮਿਰਜ਼ਾ ਈਰਾਨ ਪੁੱਜੇਗਾ।
ਭੁਪਿੰਦਰ ਗੁੱਜਰ ਦਿੱਲੀ,
ਤਾਲਬ ਬਾਬਾ ਫਲਾਹੀ, ਵਿਪਨ ਰਾਈਏਵਾਲ।
ਸ਼ਾਨਵੀਰ ਕੋਹਾਲੀ ਬਾਲੂ ਬੋੜ ਕੇ ਮਹਾਰਾਸ਼ਟਰ, ਵਿਨਾਇਕ ਯੂਪੀ।
ਅਰਬਿਨਾ ਮੰਡੋਠੀ, ਸ਼ੇਰਾ ਬਾਬਾ ਫਲਾਹੀ, ਲਵਪ੍ਰੀਤ ਖੰਨਾ, ਰਜਤ ਮੰਡੋਠੀ।
ਸ਼ਹਿਬਾਜ਼ ਆਲਮਗੀਰ, ਲੱਕੀ ਕੋਹਾਲੀ, ਨਰਿੰਦਰ ਖੰਨਾ।
punjabilivetv.com ਤੇ ਇਹ ਵੀ ਨੋਟ ਕਰਦੇ ਆਇਓ ਬਈ, ਜਿਹੜੇ ਦੰਗਲ ਆ ਸਿਰਫ ਇੱਕ ਵਾਰੀ ਬੋਲਣੇ ਆ, ਹੁਣ ਤੋਂ ਬਾਅਦ ਬੇਨਤੀ ਹੱਥ ਜੋੜ ਕੇ ਬਾਅਦ ਚੋਂ ਉਲਾਂਭੇ ਨਾ ਦੇ ਕਰੋ ਪਲੀਜ਼ ਕੋਈ ਵੀ, ਕਿਉਂਕਿ ਵੱਡਾ ਦੰਗਲ ਹੈ। ਇਹ ਹੀ ਆ ਵੀ ਜੇ ਇੱਕ ਵਾਰ ਤਕਰੀਬਨ 22 ਤਰੀਕ ਤੱਕ ਦੇ ਦੰਗਲ ਬੋਲੋਗੇ, ਬਾਕੀ ਜਿਹੜੇ ਹੋਰ ਦੰਗਲ ਆ ਉਹ ਬਾਅਦ ਚੋਂ ਬੋਲਾਂਗੇ।
ਦੇ ਉੱਤੇ, ਜੂੜੇ ਦੇ ਉੱਤੇ ਉਹ ਜ਼ਰੂਰ ਆ ਕੇ ਸਟੇਜ ਦੇ ਮੂਹਰੇ ਆ ਕੇ ਸੰਪਰਕ ਬਣਾ ਲਿਓ। ਇਧਰ ਸਾਡੀ ਖੇਡ ਕਬੱਡੀ ਦਾ ਕਹਿੰਦੇ ਟਾਪਰ ਜਾਫੀ ਰਿਹਾ ਹੈ। ਐ ਜਦੋਂ ਮੌਲੀ ਪਹਿਲਵਾਨ ਦੀ ਟੀਮ ਜਦੋਂ ਖੇਡਦੀ ਰਹੀ ਹੈ ਤੇ ਸਿੰਪਲ ਗੱਡੀ ਨੇ ਫੈਂਟ ਮਾਰੀ ਤੇ ਟਰਾਲੀ ਤੋਂ ਥੱਲੇ ਸਿੱਟ ਗਿਆ ਇਹ ਨੌਜਵਾਨ, ਇਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਸਾਡੀ ਕਬੱਡੀ ਤੋਂ ਸਦਾ ਲਈ ਜਿਹੜਾ ਗਰਾਊਂਡਾਂ ਤੋਂ ਦੂਰ ਹੋ ਗਿਆ। ਪਰ ਇਹ ਹੁਣ ਮਜਬੂਰ ਹੈ, ਕੋਈ ਕੰਮ ਨਹੀਂ ਕਰ ਸਕਦਾ, ਇਸ ਕਰਕੇ ਜਿਹੜਾ ਸੰਗਤ ਦੀ ਕਚਹਿਰੀ ਵਿੱਚ ਚੱਕਰ ਲਾਵੇਗਾ। ਤੇ ਸਾਰੇ ਵੀਰ ਜਿਹਤੋਂ ਜਿੰਨਾ ਸਰਦਾ ਭਰਾ ਜ਼ਰੂਰ ਇਹਦਾ ਮਾਣ ਕਰਿਓ। ਆਹ ਵੀਲ ਚੇਅਰ ਤੇ ਆ ਭੂਰਾ ਸੈਂਪਲੀ ਵਾਲਾ ਜ਼ਰੂਰ ਮਾਣ ਕਰਿਓ ਮੇਰਾ ਭਰਾ। ਸਾਰੇ ਵੀਰ 5, 10, 20, 50 ਜਿਹਤੋਂ ਜਿੰਨਾ ਸਰੇ ਉਹ ਜ਼ਰੂਰ ਹੈਲਪ ਕਰਿਓ।
ਵਾਹ ਬਈ ਵਾਹ। ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ।
ਕਹਿੰਦੇ ਢੋਲ ਵਜੇ ਤਾਂ ਪੱਬ ਪੰਜਾਬੀ ਚੁੱਕਣ ਲੱਗਦੇ ਨੇ।
ਆਏ ਪਿੱਛੇ ਤਰਿੰਜਣਾ ਚੰਡਲੜਾਂ ਦੇ ਨੱਚਣ ਲੱਗਦੇ ਨੇ।
ਅੰਬਰ ਤੱਕੜ ਜਾਏ ਸ਼ੋਅ ਹੱਥ ਤੇ ਵੱਜੀ ਅੱਡੀ ਦਾ।
ਤੇ ਮੈਂ ਕਿਹਾ ਪੁੱਤ
ਤੇ ਮਾਨ ਸਨਮਾਨ
ਦੀਪਾ ਤੇ ਚਮਨ ਵਿੱਚੋਂ ਚਮਨ।
ਹੈਲੋ।
ਆਇਆ ਚਮਨ ਭੋਗਪੁਰ, ਦੀਪਾ ਮੁੱਲਾਂਪੁਰ।
ਸਰਦਾਰ ਰਣਜੀਤ ਸਿੰਘ ਜੀ ਗਿੱਲ, ਉਹਨਾਂ ਦੇ ਲਖਤੇ ਜਿਗਰ ਸਾਡੇ ਦਰਮਿਆਨ।
ਕਿੱਧਰ ਗਿਆ ਚਮਨ?
ਉਚੇਚੇ ਤੌਰ ਤੇ ਆਏ ਹੈ ਤੇਜਪ੍ਰੀਤ ਸਿੰਘ ਜੀ ਗਿੱਲ ਸਾਹਿਬ।
ਬਾਈ ਪਲੀਜ਼ ਪਹਿਲਵਾਨ ਧਿਆਨ ਦਿਓ, ਜਿਹੜੇ ਛੋਟੀਆਂ ਕੁਸ਼ਤੀਆਂ ਨਾਲ ਨਾਲ ਇੱਕ ਇੱਕ ਕੁਸ਼ਤੀ ਲਾ ਦੇਣੀ, ਆ ਜਾਓ ਪਲੀਜ਼।
ਚਮਨ ਜਲਦੀ ਆਵੇ।
ਆ ਰਹੇ ਮੇਨ ਸਟੇਜ ਤੇ, ਬਹੁਤ ਬਹੁਤ ਧੰਨਵਾਦ।
ਉਧਰ ਸਾਡੇ ਨਿਰਮਲ ਪਹਿਲਵਾਨ ਜੀ ਚੰਡੀਗੜ੍ਹ ਮਿਰਜ਼ਾ ਈਰਾਨ।
ਨਾਲ ਹੀ ਦਿਨੇਸ਼ ਬੋਲੀਆ ਝੱਜਰ।
ਕਾਲੂ ਬਾਹਣਵਾਲ ਸਤਿੰਦਰ ਮੁਖਰੀਆ।
ਮੇਜਰ ਪਹਿਲਵਾਨ ਡੇਰਾ ਬਾਬਾ ਨਾਨਕ ਹਲਦੀ ਈਰਾਨ।
ਛੋਟਾ ਛੋਟਾ ਝੱਜਰ।
ਪਾਲੂ ਬੋਰਗੇ। ਹਾਂ, 16 ਤਰੀਕ ਸਰਸਾ ਨੰਗਲ ਦੀ ਆ, ਪਰ ਉਹ ਤੋਂ ਪਹਿਲਾਂ ਇੱਕ ਦਿਨ 15 ਤਰੀਕ ਡੱਡੂ ਮਾਜਰੇ ਦੇ ਦੰਗਲ ਦੀ ਤਰੀਕ ਵਾਲਾ ਦੰਗਲ ਹੈ। 16 ਤਰੀਕ ਸਰਸਾ ਨੰਗਲ, 16 ਤਰੀਕ ਕਾਠਗੜ੍ਹ ਤੇ ਜਟਾਣਾ ਔਰ 17 ਤਰੀਕ
18 ਤਰੀਕ ਰਤਬਰ ਦਾ ਕੁਸ਼ਤੀ ਦੰਗਲ ਹੋਏਗਾ।
18 ਤਰੀਕ ਡੱਡੂ ਮਾਜਰੇ ਦਾ ਦੰਗਲ ਹੈ, ਇਹ ਵੀ ਨੋਟ ਕਰਦੇ ਆਈਏ।
19 ਤਰੀਕ ਗਹਿਲ ਬਜ਼ਾਰੀ, 19 ਤਰੀਕ ਹਿੰਦੁਸਤਾਨ ਦੀ ਕਰੀਬ ਪੁੱਜੇਗੀ ਤੱਖਰਾਂ ਦੀ ਧਰਤੀ ਤੇ, ਇਹ ਵੀ ਨੋਟ ਕਰਦੇ ਜਾਇਓ। ਉਧਰ ਚੱਲਦੀ ਹੋਈਆਂ ਤਿੰਨ ਕੁਸ਼ਤੀਆਂ, ਦੀਪੇ ਤੇ ਚਮਨ ਦਾ ਮੁਕਾਬਲਾ ਸ਼ੁਰੂ ਹੋਇਆ। ਮਾਰੋ ਹੱਲਾ ਨੌਜਵਾਨੋ, ਲਾਓ ਦਾਅ ਪੇਚ, ਕਰੋ ਕੁਸ਼ਤੀ ਦਾ ਫੈਸਲਾ। ਬਈ ਸਿਕੰਦਰ ਸ਼ੇਖ ਮਹਾਰਾਸ਼ਟਰ, ਸਾਹਿਲ ਕੋਹਾਲੀ, ਜਲਦੀ ਆਓ ਮੱਲੋ, ਫੋਟੋ ਕਰਾ ਲਈਏ।
ਵਾਹ ਵੀ ਵਾਹ। ਜਿਹੜੀ ਹੋਏਗੀ ਮਾਨਕਪੁਰ ਦੇਵੀ ਲਾਲ ਦਾ ਕੁਸ਼ਤੀ ਦੰਗਲ ਹੈ, ਐ ਨੋਟ ਕਰਿਓ ਅਗਲੇ ਮਹੀਨੇ। ਬਾਈ ਸਾਹਿਲ ਕੁਹਾਲੀ ਤੇ ਸਿਕੰਦਰ ਸ਼ੇਖ ਤਿਆਰ ਹੋ ਕੇ ਵਿੱਚ ਪੁੱਜੋ। ਬਾਈ ਛੋਟੀ ਕੁਸ਼ਤੀ ਇੱਕ ਹੋਰ ਬੁਲਾ ਲਿਓ।
ਉਧਰ ਸ਼ਿੰਦਾ ਪਰਸ਼, ਉਹਦੀ ਕੁਸ਼ਤੀ ਵੀ ਜਿਹੜੀ ਤਿਆਰ ਰਹੇਗਾ। ਮੁੱਲਾਂਪੁਰ ਲੈ ਵੀ ਭਿੰਦਿਆ, ਸਾਰੇ ਆ ਜਿਓ ਗੁਰਚਰਨ।
ਉਧਰ ਭਾਗੋ ਰੋੜਾਂ ਵਾਲੀ 19 ਤਰੀਕ ਦਾ ਦੰਗਲ ਹੋਏਗਾ, ਛੋਟਾ ਸਦਾਮ ਹੁਸ਼ਿਆਰਪੁਰ। ਪਹਿਲਵਾਨ ਪੁੱਜ ਰਹੇ ਆ।
ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ ਅਜੀਤ ਭੱਟੀ, ਜਸਵੀਰ ਭੋਗਪੁਰ, ਕਰਾਓ ਕੁਸ਼ਤੀ।
ਇਧਰਲੇ ਪਾਸੇ ਗੁਰਚਰਨ ਦਾ, ਸਿੰਮੇ ਦਾ, ਕਰਨ ਕਮਲ ਦਾ।
ਬਈ ਜਿਹੜੀਆਂ ਇੱਕ ਦੋ ਛੋਟੀਆਂ ਕੁਸ਼ਤੀਆਂ ਦਾ ਮੇਜਰ ਛੇ ਬੋਲੀ ਅਗਰ ਕੁਸ਼ਤੀ ਹੈਗੀ ਕੋਈ ਯਾਰ।
ਬਲਕਾਰ ਤੇ ਸ਼ੇਰੂ ਆ ਰਾਜੂ ਉਹਨਾਂ ਕਰਨ ਦੇ ਬਈ ਸਿੱਕਾ ਹੈਗਾ ਕਿਸੇ ਕੋਲ ਤਾਂ ਸਿੱਕਾ ਦੇ ਦਿਓ।
ਛੋਟੀਆਂ। ਬਾਈ ਖਿਦਰਾਬਾਦ ਦੇ ਦੰਗਲ ਪਹਿਲਾ ਇਨਾਮ ਜਿਹੜਾ 75,000 ਆ, ਦੂਜਾ ਜਿਹੜਾ 51,000 ਹੋਏਗਾ। ਐ ਨੋਟ।
3 ਮਿੰਟ ਦੇ ਵਿੱਚ ਪੁਆਇੰਟ ਨਹੀਂ ਬਣੇਗਾ, ਫਿਰ ਟੋਸ ਕਰਾ ਕੇ ਜਿਹੜਾ ਟੋਸ ਹਾਰੇਗਾ ਉਹਨੂੰ 2 ਮਿੰਟ ਦਾ ਸਮਾਂ ਦੇਵਾਂਗੇ ਪੁਆਇੰਟ ਲੈਣ ਦੇ ਲਈ। ਇਹ ਨੋਟ ਕਰਿਓ।
ਉਧਰ ਪੂਰਵੀ ਸ਼ਰਮਾ ਦਾ ਕਹਿੰਦੇ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾਣਾ ਹੈ।
ਪੁਆਇੰਟ ਜਿਹੜਾ ਲੈਣਾ ਅਗਰ ਜਿਹੜਾ ਟੋਸ ਹਾਰੇਗਾ, ਪੁਆਇੰਟ 2 ਮਿੰਟ ਦੇ ਵਿੱਚ ਨਹੀਂ ਬਣਾਉਂਦਾ, ਫਿਰ ਜਿਹੜਾ ਟੋਸ ਜਿੱਤਿਆ ਉਹਨੂੰ ਜੇਤੂ ਦੇਵਾਂਗੇ। ਇਹ ਨੋਟ ਕਰਿਓ ਜੀ। ਬਈ ਸਿੱਕਾ ਅਗਰ ਕਿਸੇ ਵੀਰ ਕੋਲ ਹੈਗਾ ਕੋਇਨ ਤਾਂ ਪੁੱਜਦਾ ਕਰ ਦਿਓ, ਬੇਨਤੀ ਹੈ ਟੋਸ ਕਰਾਉਣ ਦੇ ਲਈ।
ਨੋਟ ਕਰਿਓ, ਖਿਦਰਾਬਾਦ ਦੀ ਧਰਤੀ ਗੱਲ ਵੀ ਪੂਰਵੀ ਸ਼ਰਮਾ ਜੀ, ਜਿਨ੍ਹਾਂ ਦਾ ਵਿਸ਼ੇਸ਼ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਹੈ ਖਿਦਰਾਬਾਦ ਦੀ ਧਰਤੀ ਤੇ, ਇਹ ਵੀ ਨੋਟ ਕਰਦੇ ਆਈਏ। ਲੈ ਦੋਨੋਂ ਕੁਸ਼ਤੀਆਂ ਉਧਰ ਪੁਆਇੰਟ ਤੇ ਹੋਣ ਚੱਲੀਆਂ।
ਹਾਂਜੀ, ਦੋਨੋਂ ਕੁਸ਼ਤੀਆਂ ਪੁਆਇੰਟ ਤੇ, 3 ਮਿੰਟ ਦਾ ਪਹਿਲਾ ਸਮਾਂ ਹੈ। ਉਸ ਤੋਂ ਬਾਅਦ ਟੋਸ।
ਸਾਹਿਬਦੀਪ, ਚਲੋ ਉਧਰ ਪੁੱਤਰ, ਉਧਰ ਨਾਲ ਹੀ।
ਲਿਆਕਤ ਅਲੀ ਵਾਲੀ ਕੁਸ਼ਤੀ ਵੀ ਜਿਹੜੀ ਪੁਆਇੰਟ ਤੇ ਹੈ।
ਸਾਹਿਬ, ਚਲੋ ਉਧਰ। ਸਾਹਿਬਦੀਪ ਦੀ ਕੁਸ਼ਤੀ ਕਿਹਦੇ ਨਾਲ? ਸਾਹਿਬਦੀਪ ਦੀ ਬੋਲਿਓ।
ਚਲੋ ਵੀ ਚਲੋ, ਕੁਸ਼ਤੀ ਪਾਣ ਦੇ ਜਿਹੜੀ ਸ਼ੁਰੂ ਹੋਈ ਹੈ ਤੇ ਜਾਂਦੀਆਂ ਹੈ।
ਵਾਹ ਵੀ ਵਾਹ, ਪਤਾ ਜਿਹਨੂੰ ਰੂਲ ਦਾ, ਕਰਨਾਟਕ ਵਾਲੀ ਕੁਸ਼ਤੀ ਦੇਖ ਲਿਓ, ਰੂਲ ਕਹਿੰਦੇ ਚੇਂਜ ਕਰਦੇ ਨੇ ਇਸ ਵਾਰ ਥੋੜੇ ਜਿਹੇ। ਉਧਰ ਬੱਲੇ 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 ਬੱਲੇ।
ਹਾਏ ਹਾਏ।
ਇਹ ਕੌਣ ਆ?
ਆਏ ਇਹ ਰਾਣਾ
ਵਾਲਾ ਅਖਾੜਾ ਮੁੱਲਾਂਪੁਰ ਗਰੀਬਦਾਸ,
ਜਿਹੜਾ ਮੈਦਾਨ ਦੇ ਵਿੱਚ ਪੜ੍ਹਨ ਦੇ ਵਾਸਤੇ ਜਿੱਤ ਹਾਸਲ ਕਰ ਗਿਆ, ਉਹ ਲੱਗੀ ਹੈ।
ਪਰਮਾਤਮਾ ਮਿਹਰ ਕਰੇ।
ਕਿਸੇ ਪਹਿਲਵਾਨ ਦੇ 7 ਫੁੱਟ ਨਾ ਲੱਗੇ।
ਸਾਹਿਲ, ਸਾਹਿਲ ਕੋ।